ਸਤਿ ਸ਼੍ਰੀ ਅਕਾਲ ਫਰੈਂਡ ਸਾਰਿਆਂ ਨੂੰ ਜੀ, welcome back YouTube channel. ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਅਸੀਂ ਆਏ ਹਾਂ ਨਹਾਉਣ, ਪਾਰਟੀ ਸਾਡੀ। ਕਾਫੀ ਚਿਰਾਂ ਬਾਅਦ ਹੀ ਬਲੌਗ ਬਣਨਾ ਅੱਜ ਸਾਡਾ। ਇੰਜੋਏ ਕਰਨ ਆਈ, ਗਰਮੀ ਬਹੁਤ ਸੀਗੀ, ਦਿਨ ਹੈਗਾ ਸ਼ਨੀਵਾਰ ਦਾ। ਤੇ ਸਾਰੇ ਬੱਚੇ ਕਹਿੰਦੇ ਕਹਿੰਦੇ ਇੱਕੋ ਹੀ ਬਣਾ ਲੈਂਦੇ ਆ। ਆ ਗਏ ਬੰਦੇ ਸਾਰੇ, ਲਈ ਜਾਂਦੇ ਹੁਣ ਹੁਣ ਆਪੋ ਆਪਣਾ ਲੈ ਆ, ਕਰਦੇ ਇੰਜੋਏ ਆਪਾਂ ਅੱਜ ਸਾਰੇ। ਠੀਕ ਹੈ ਜੀ, ਬਹੁਤ ਚਿਰ ਬਾਅਦ ਹੀ ਅੱਜ ਬਲੌਗ ਬਣਨਾ। ਓਕੇ, ਲਓ ਜੀ, ਆ ਗਏ ਆ, ਕਰਿਆ ਇਹ ਲੈ ਜੀ। ਪਹਿਲਾ ਹੀ ਲੈਣਾ ਤੂੰ ਕਹਿ,
ਇੱਧਰਲੇ ਪਾਸੇ ਹੀ ਆ।
ਲੈ ਲਓ ਜਿਹੜਾ ਲੈਣਾ। ਪੈਸਾ ਖੁੱਲਾ ਖਰਚਣ ਦੇ ਅੱਜ ਬੰਦੇ ਸਾਡੇ, ਚੱਕ ਸਾਰੇ ਲੈ ਲਾ।
Black label fifty lang bayad na.
ਲਓ ਜੀ, ਸ਼ਾਮ ਦਾ ਨਜ਼ਾਰਾ, ਥੋੜੀ ਥੋੜੀ ਹਵਾ ਚੱਲ ਰਹੀ ਹੈ ਜੀ। ਲੈ ਜੀ, ਲੈ ਗਏ ਆ, ਕਰ ਲਿਆ ਸੈਟਿੰਗ ਇਹਨਾਂ ਨੇ, ਲੱਦ ਲਿਆ ਆ ਸਾਰਾ ਕੁਛ। ਤੂੰ ਬਣਾ ਲਾ ਭਰਾਵਾ ਆਪਣਾ।
ਭਾਈ ਹਮ ਤੂੰ ਹੀ ਮੇਰੇ ਸਿਰ ਦਾ ਸਾਈਂ ਆਜਾ ਲੱਗਣ ਡਿਆ ਅੱਜ।
ਮੇਰੇ ਸਿਰ ਦਾ ਸਾਈਂ ਤੂੰ,
ਮੇਰੇ ਸਿਰ ਦਾ ਸਾਈਂ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ,
ਤੂੰ ਹੀ ਤੂੰ।
ਮੇਰੇ ਸਿਰ ਦਾ।
ਲੋ ਜੀ, ਹਜੇ ਪੈਗ ਪੁੱਗ ਗਿਆ ਨਹੀਂ ਇੱਕ ਇੱਕ ਵੀ ਇਹਨਾਂ ਦੇ ਅੰਦਰ, ਮਸਤੀ ਪਹਿਲਾਂ ਹੀ ਸ਼ੁਰੂ ਆ ਜੀ, ਉਦਾਂ ਚੜੀ ਰਹਿੰਦੀ ਆ। ਸਾਲਾਂ ਬਾਅਦ ਆਉਣ ਲੱਗੇ ਆ ਅਸੀਂ। ਕੌਣ ਆ ਕਿਸੇ ਨੂੰ
ਮੈਂ ਦੇਖ ਲੈ ਕਿੱਦਾਂ ਬੋਲਦਾ ਰਹਿੰਦਾ ਇਹ।
ਹੈਂ?
ਦੇਖ ਲੈ ਕਿੱਦਾਂ ਬੋਲਦਾ ਰਹਿੰਦਾ ਤੈਨੂੰ ਹੈਂ।
ਦਿਖਾ ਦੇ ਲੈ, ਪੋਟੇ ਕਲੇਚੀ ਖਾ ਲਓ ਜੀ, ਚੌਲਾਂ ਚੂਲਾਂ ਨਾਲ। ਅੱਜ ਥੋੜਾ ਹੀ ਆ ਪੂਨਣ ਸਾਡੇ ਤੋਂ।
ਹੁਣ ਵਾਧੂ ਆ, ਇਹ ਨਹੀਂ ਮੁੱਕਣਾ ਸਾਡਾ।
ਆਹ ਪੂਨਣ ਵਾਧੂ ਇੱਧਰ
ਇੱਧਰ ਵਾਧੂ
ਚੱਲਦਾ ਹੀ ਕੰਮ।
ਇੱਧਰ ਵਾਧੂ ਆ।
ਆਹ ਤਾਂ ਵਧੀਆ ਪਕਾ ਦੂ ਸਮਾਨ ਲੈਣਾ। ਬੰਦ ਕਰਦੇ ਆ ਇਹਨੂੰ, ਹਵਾ ਲੈਣਾ।
ਅਨਾੜ ਗਿਆ ਨਾ ਕਰਦੀ ਵਾਲਾ ਆ।
ਉਹਨੇ ਆਪਣੇ ਤੇ ਵੀ ਚੜਾਈ ਕਰਾ ਲਈ।
ਤੇਰੇ ਮੂੰਹ ਚੋਂ ਨਿਕਲਣੀ।
ਬਾਹਰ ਹੀ ਰਹਿਣ ਦੇ ਬਸ।
ਆਹੋ, ਬਾਹਲੀ ਵੀ ਨਹੀਂ ਵੱਡੀ ਬਣਾਉਣੀ, ਬੁੱਕ ਮੈਮਰੀ ਥੋੜੀ ਆ।
ਇੱਥੇ ਰਹਿਣ ਦੇ ਫੋਨ ਫੋਨ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ੇ ਨਾ ਕਰੀਏ। ਲਓ ਜੀ, ਪਹਿਲਾਂ ਖਾਣ ਪੀਣ ਸ਼ੁਰੂ, ਬਾਕੀ ਕੰਮ ਚ ਬਾਅਦ ਚ। ਪਹਿਲਾਂ ਪੇਟ ਪੂਜਾ, ਬਾਕੀ ਕੰਮ ਦੂਜਾ ਬਾਅਦ ਚ ਸਹੀ।
ਵਾਲ ਹੀ ਨਿਕਲ।
ਲਓ ਜੀ, ਚੁੱਪ, ਰੌਣਕਾਂ ਲੱਗ ਗਈਆਂ।
ਇਹਨਾਂ ਕੋਈ ਉਹ ਉਹ ਪ੍ਰੈਸ਼ਰ ਰਹਿਣ ਲੱਗ ਪਿਆ।
ਲਓ ਜੀ, ਨਜ਼ਾਰੇ ਆ ਰਹੇ ਆ, ਫੰਕਸ਼ਨ ਹੋ ਰਿਹਾ, ਸਾਰੇ ਭਰ ਗਏ ਤਕਰੀਬਨ ਤਕਰੀਬਨ। ਉਧਰਲੀ ਸਾਈਡ ਤੇ ਵੀ ਹੈਗੇ ਕਾਫੀ। ਤੇ ਬਸ ਖਾ ਪੀ ਲਿਆ, ਦੋ ਚੋ ਪੈਗ ਲਾ ਕੇ ਨਾਲੇ ਫੇਰ ਚੁੱਭੀ ਮਾਰਦੇ ਇੱਥੇ ਤੇ ਇੱਕ ਪਰਲੇ ਪਾਸੇ ਵੱਡਾ, ਉਹ ਵੀ ਨਜ਼ਾਰਾ ਦਿਖਾਉਣੇ ਤੁਹਾਨੂੰ। ਮੌਸਮ ਸੋਹਣਾ ਅੱਜ, ਬੈਠੇ ਆ ਬੰਦੇ ਆਪਣੇ ਆਪਣੇ ਬੰਦੇ ਸਾਰੇ। ਭਾਂਡੇ ਮਾਂਜਣੇ ਪੈਂਦੇ ਏਦਾਂ। ਓ ਛੋਟੇ, ਮਾਂਜੋ ਚੰਗੀ ਤਰ੍ਹਾਂ ਪਲੇਟਾਂ ਯਾਰ, ਛੇਤੀ ਕਰੋ, ਚਾਹੀਦਾ ਕੰਮ ਇੱਧਰ ਹੋ ਗਿਆ। ਲਿਓ ਲਿਓ ਲਿਓ, ਭਾਂਡੇ ਮਾਂਜਣੇ ਆ। ਲਿਓ ਲਿਆ ਲਿਆ ਵੀ ਲਿਆ ਬਈ।
ਅੱਗੇ ਵਰਤਾ ਜਾ ਕੇ।
ਆ ਚਲੋ ਜੀ, ਮੈਂ ਚੱਲੀ ਪਾਣੀ 'ਚ ਭਾਜੀ ਹੋਣੀ ਸਾਡੇ। ਏ ਉਹ ਤੁਹਾਡੀ ਨੂੰ ਪਾਣੀ ਵੇਸਟ। ਚੱਲ ਆ, ਫੜ ਲੈ ਇਹਨੂੰ ਨਿਆਣੇ ਨੂੰ। ਚਾਚਾ ਭਤੀਜਾ ਆਪਸ 'ਚ ਹੀ ਵੱਜੀ ਜਾਂਦੇ, ਆਪਸ 'ਚ ਨਹੀਂ ਬਣਦੀ ਦੋਨਾਂ ਦੀ। ਨਾਨੂੰ ਦਾ ਆਪਣਾ ਦਿਲ ਕਰਦਾ, ਮੈਂ ਕਿਹਾ ਨਾਲ ਹੀ ਹੁਣ ਛਾਲ ਮਾਰੀਏ ਤੇ ਵੀਡੀਓ ਬਣਾਊ ਕੌਣ ਮੇਰੀ, ਇਹੀ ਤਾਂ ਪਤਾ ਨਹੀਂ ਲੱਗਦਾ ਹੁਣ। ਆਹ ਅੱਜ ਨਜ਼ਾਰਾ ਆਇਆ ਓਏ।
ਪਾਣੀ ਇੰਨਾ ਠੰਡਾ ਜਿਹਾ ਨਹੀਂ ਹੈਗਾ।
ਇਹ ਆ ਗਿਆ ਬਈ
ਆ ਗਏ ਨਜ਼ਾਰੇ ਨਜ਼ਾਰੇ ਨਜ਼ਾਰੇ। ਉਹ ਰਹਿਣ ਦੇ, ਮੇਰੀਆਂ ਬਾਲੀਆਂ ਨਾ ਨਿਕਲਣ ਯਾਰ।
ਨਕਲੀ ਪਾਈਆਂ।
ਪਜਾਮਾ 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 ਪਜਾਮਾ।
ਪਜਾਮਾ ਪਜਾਮਾ ਤੈਨੂੰ ਲੈ ਗਿਆ ਵਿਕਰਮ ਬਤਾਲ ਬਣ, ਵਿਕਰਮ ਬਤਾਲ। ਕਹਾਣੀ ਸੁਣਾ ਮੈਨੂੰ ਜਿਹੜੀ ਮਰਜ਼ੀ ਆ ਵਾਲੀ ਜਿਹੜੀ ਸੁਣਾਉਣ ਲੱਗਾ।
ਕਿਹੜੀ?
ਬੰਦ ਕਰ ਦੇ ਭਾਜੀ। ਨਹੀਂ ਭਾਜੀ, ਆ ਜਾਓ।
ਉੱਪਰ ਤੇ ਦੰਦੀਆਂ ਕੱਢਦਾ।
ਮੇਰੇ ਸਿਰ ਦਾ ਸਾਈਂ ਤੂੰ।
ਆ ਗਿਆ ਚੋਬਰ, ਆ ਗਿਆ,
ਹੁਣ ਪਹੁੰਚੇ ਚੋਬਰ।
ਆ ਗਿਆ। ਉਹ ਗਈ ਭੈਂਸ ਪਾਣੀ ਚ ਵੀ। ਉਹ ਆ ਗਿਆ, ਕੋਰ ਆ ਗਿਆ, ਸਾਡੇ ਉੱਪਰ ਦੀ ਜਾਊ ਇਹ।
ਆ ਗਿਆ, ਇੱਕ ਹੋਰ ਆ ਗਿਆ।
ਓ ਤੁਹਾਡੀ ਨੂੰ ਉਹ ਬਾਲੇ। ਲਓ ਜੀ, ਆ ਗਿਆ ਚੋਬਰ, ਆ ਗਿਆ। ਉਹ ਤੁਹਾਡੀ ਨੂੰ ਇੱਕ ਹੋਰ ਆ ਗਿਆ। ਭਰਾਵਾ ਮਾਰਦੇ ਛਾਲਾਂ ਪੁੱਠੀਆਂ ਸਿੱਧੀਆਂ। ਇਹ ਨਹੀਂ ਹਟਦੇ, ਇਹ ਨਹੀਂ ਹਟਦੇ। ਚੱਲ ਆ ਗਿਆ ਭਾਜੀ ਹੋਣੀ। ਓ ਮੇਰੇ ਮਾਰਨੀ ਸੀ ਛਾਲ ਨੇ ਸਾਰਾ ਕੁਝ ਬਾਹਰ, ਪਾਣੀ ਪੂਣੀ ਛਾਣੀ ਛੂਣੀ ਲੱਗੇ ਨਿਆਰੇ ਲੈਣ ਡਿਆ, ਬਹੁਤ ਅੱਤ ਕਰਨ ਡਿਆ। ਚਲੋ ਚੋਬਰਾ, ਚਲੋ ਸਣੀ ਦਾ ਚੇਲਿਆ। ਉਹ ਮਾਰੀ ਛਾਲ, ਫੁੜਕ ਗਿਆ। ਇਹ ਵੀ ਗਿਆ, ਇਹ ਵੀ ਗਿਆ।
ਫੜ ਲੈ ਖੁਦ ਪਿੱਛੇ ਬੈਠ ਦਾ।
ਉਹ ਨਾ ਵੇ ਪੈ
ਫੜ ਜਾ, ਚੱਲੇ ਅੱਟ ਰੱਖ
ਨੀ, ਚੁੱਪ ਕਰਕੇ ਬਹਿ ਜਾ। ਆ ਜਿਸ ਉਹ
ਕਰਦੇ ਬੰਦ।
ਚਲੋ ਚੱਲ ਗਏ ਦੂਜੇ ਪਾਸੇ, ਗਾਂਹ ਪਹੁੰਚ ਚੱਲੇ ਆ
ਮੈਂ ਕਿਹਾ ਇਹਨਾਂ ਦਾ ਰੁਪਏ ਇੰਨੇ ਦੀ ਇੰਨੀ ਕਦੀ ਇਹਨਾਂ ਦੀ ਬੋਤਲ ਆ, ਸੌ ਰੁਪਏ ਨਾਲ ਉੱਪਰ ਲੱਗ ਜਾਂਦਾ ਇਹਨਾਂ ਦਾ।
ਦੂਜੇ, ਚੱਲੇ ਦੂਜੇ ਪਾਸੇ ਗਾਂਹ ਪਾਉਣ। ਉਹ ਉਧਰ ਸਾਰਾ ਭੁੰਨਣ ਭੰਨਣ ਵਾਲਾ ਹੀ ਕੰਮ ਆ। ਹੋਰ ਆ ਗਈਆਂ, ਸਾਰਾ ਭੁੰਨਣ ਭੰਨਣ ਵਾਲਾ ਕੰਮ ਆ। ਆਹ ਆਹ ਛੋਟਾ ਨਿਆਣਿਆਂ ਵਾਲਾ ਵਾ,
ਜਦੋਂ ਨਾ ਸਲਾਈਡ ਚੱਲੂਗੀ ਦੱਸਿਓ ਨਾ ਕਿਸੇ ਨੂੰ, ਉੱਥੇ ਬੈਠੇ ਰਹਿਣ ਦਿਓ ਬਸ।
ਅੱਠ ਅੱਠ ਨੌ ਫੁੱਟ, ਅੱਠ ਨੌ ਫੁੱਟ ਵਾਲਾ ਇਹ।
ਹੈਂ, ਜਦੋਂ ਸਲਾਈਡ ਚੱਲੂਗੀ ਦੱਸਣਾ ਨਹੀਂ ਕਿਸੇ ਨੂੰ ਵੀ, ਉੱਪਰੋਂ ਬਸ ਉਦੋਂ ਪਤਾ ਲੱਗੇ ਤੂੰ ਉਹ ਸਾਈਡ ਤੋਂ ਵੀਡੀਓ ਬਣਾਉਂਦਾ ਹੁਣ।
ਨਹੀਂ ਤਾਂ ਕੰਧ ਬਣਾਤੀ ਉਹਨਾਂ ਨੇ। ਲਓ ਜੀ, ਆ ਗਿਆ ਨਜ਼ਾਰੇ। ਉਹ ਗਏ ਇੱਕ, ਚੱਲ ਵੀ ਚੱਲ, ਚੱਲ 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 ਬਈ, ਦੋ ਚੱਲ, ਤੀਨ ਚੱਲ, ਤਿੰਨ ਚਾਰ, ਪੈ ਗਿਆ ਗਾ।
ਅਜੇ ਅੱਛਾ
ਦੇਖਣ ਲੱਗ ਪਏ ਲੋਕੀ। ਚੱਲ ਜਾਓ ਬਈ ਹੁਣ ਬਾਹਰ ਚੱਲ ਜਾਓ। ਆ ਗਏ ਪੰਜਾਬੀ, ਆ ਗਏ ਪੰਜਾਬੀ। ਚਲੋ ਸੇਫ ਕੈਸੇ ਦਾ ਕੰਮ ਖਤਰੇ ਵਾਲਾ ਹੀ ਆ।
ਗੁਰੂ ਵਾਲਾ ਬਣੀ ਫਿਰ ਜੀ।
ਇੱਥੇ ਬਹੁਤ ਡੂੰਘਾ ਵੀ ਆ, ਦੇਖਿਓ ਥੱਲੇ ਹੱਥ ਨਹੀਂ ਲੱਗੀ।
ਲੱਗੇ ਲੱਗੇ ਲੱਗੇ।
ਨਹੀਂ ਲੱਗੇ ਪੈਰ।
ਕੱਟ ਦੇ ਹੁਣ ਅੰਦਰ ਵੀ ਏਦਾਂ ਹੀ ਮਿਲਣੀ ਆ। ਖਾ ਪੀ ਕੇ ਨਜ਼ਾਰੇ ਲੈ ਕੇ ਇੱਥੇ ਆ ਗਏ ਆ। ਸਾਰਾ ਕੁਝ ਦੇਖੋ ਨੱਚਣ ਟੱਪਣ ਲੱਗਾ ਜੀ।
ਕੀ ਆਖਾਂ ਮੈਂ ਛੱਡ ਕੇ ਜਾਂਦੇ ਸੱਜਣਾ ਨੂੰ,
ਇਹਨਾਂ ਨੇ ਤੈਨੂੰ ਲੈ ਬਹਿਣਾ ਕਿਸੇ ਦਿਨ।
ਆ ਜਾਂਦੇ ਸੱਜਣਾ ਨੂੰ।
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਮੇਰੇ ਦਾ ਸਾਈਂ ਤੂੰ, ਮੇਰੇ ਤੂੰ, ਥੱਲੇ ਰੱਖ ਲੋ, ਥੱਲੇ ਰੱਖ ਲੋ ਮੇਰਾ।
ਤੂੰ ਹੀ ਤੂੰ, ਤੂੰ ਹੀ ਤੂੰ, ਮੇਰੇ ਸਿਰ ਦਾ ਸਾਈਂ ਤੂੰ ਹੀ ਤੂੰ ਹੀ ਤੂੰ, ਤੂੰ ਹੀ ਤੂੰ।
ਆ ਨਿਆਰੇ।
Happy birthday to you, happy birthday to me, happy birthday, happy birthday, happy birthday to me, happy birthday.
Birthday to you, happy birthday to you, happy birthday to you. ਉਹ ਬਾਹਰ ਆ ਗਏ ਮਹਿਮਾਨ।
ਕਰ ਰਹੇ ਇਹਦੀ ਇਹਦੀ ਕਿਹਦੀ ਕਹਿੰਦਾ। ਬਹੁਤ ਮਜ਼ਾਕ ਕਰਦੇ ਆ, ਫਨੀ ਮੂਡ ਚ ਆ ਸਾਰੇ ਜਾਣੇ, ਨਜ਼ਾਰੇ ਲੈਣ ਦੇ ਆ। ਪਤਾ ਨਹੀਂ ਹਿਸਾਬ ਕਿਤਾਬ ਆ ਕੀ ਇਹਨਾਂ ਦਾ ਬੰਦਿਆਂ ਦਾ। ਅੱਜ ਦਾ ਨਜ਼ਾਰਾ, ਗਰਮੀ ਬਹੁਤ ਸੀਗੀ, ਬੰਦੇ ਆਪਣੇ ਪੰਜਾਬੀਆਂ ਨੇ ਭੈਣ ਭਰਾਵਾਂ ਨਾਲ ਵੀ ਗੱਲ ਕੀਤੀ ਆ।
ਗਰਮੀ ਹਲੇ ਵੀ ਗਰਮੀ ਹਲੇ ਹਲੇ ਵੀ ਹੈਗੀ ਹੈ।
ਪਵਨ ਹੁਣਾਂ ਨਾਲ, ਕਾਲੂ, ਸੋਨੂ, ਸੀਫੂ ਤੋਂ, ਮਿੰਟੂ, ਨੂਰਮਹਿਲ ਤੋਂ ਸਾਰੇ ਭਰਾ ਸੀਗੇ, ਨਜ਼ਾਰੇ ਲਏ ਅੱਜ ਇਹਨਾਂ ਨੇ। ਨਹੀਂ ਪਹਿਲਾਂ ਬੰਦ ਸੀਗਾ, ਮੈਂ ਕਿਹਾ ਮੈਂ ਕਿਹਾ ਖੋਲ ਦਿਓ, ਖੋਲ ਕੇ ਗਏ ਉਹ ਮਹਾਰਾਜ। ਬੰਦ ਸੀਗਾ ਪਹਿਲਾਂ ਇਹ, ਤੁਹਾਡਾ ਇੰਜੋਏ ਹੋਣਾ ਨਹੀਂ ਸੀ।
ਚਲੋ ਆਜੋ ਫਿਰ।
ਰੁਕ ਜਾ। ਉਹ ਸਾਲਿਆ ਤੈਨੂੰ ਲੱਭੀ ਜਾਂਦੇ ਅਸੀਂ, ਅਸੀਂ ਕਹੀਏ ਨਾ ਚਾਚਾ ਕਿੱਥੇ ਗਿਆ।
ਤੂੰ ਨਾ ਪਰਲੇ ਪਾਸੇ ਖੜੇ ਆ, ਤੂੰ ਸਲਾਈਡ ਤੋਂ ਆਉਣਾ।
ਆਹੋ ਉਹ ਤਾਂ ਮੈਂ ਉਧਰ ਹੀ ਜਾਣਾ ਵਾ, ਉਹ ਤਾਂ ਮੈਂ ਉਧਰ ਹੀ ਜਾਊਂਗਾ। ਲਓ ਜੀ ਅੱਜ ਬਹੁਤ ਨਜ਼ਾਰਾ ਆਇਆ ਨਹਾ ਕੇ, ਗਰਮੀ ਹਜੇ ਵੀ ਬਹੁਤ ਆ। ਪੂਰੇ ਇੰਡੀਅਨ ਬਹੁਤ, ਪੰਜਾਬੀ ਬਹੁਤ ਆਏ ਬੰਦੇ। ਲਓ ਜੀ ਮਾਹੌਲ ਮੱਗ ਗਿਆ ਵਾ, ਮਾਹੌਲ ਮੱਗ ਗਿਆ।
ਅਸੀਂ ਲਾਉਣੀ ਛਾਲ ਸੁਣ ਭਰਾਵਾ।
ਅਸੀਂ ਲਾਉਣੀ ਛਾਲ ਛੁਲ, ਅਸੀਂ ਤਾਂ ਉੱਧਰ ਬਣਾਉਣੀ ਆ। ਜਾਇਆ ਜਾਇਆ ਆਇਆ ਉੱਥੇ ਮੂਹਰੇ ਖੜਦੇ, ਇਸ ਤੋਂ ਸਲਾਈਡ ਲਾਉਣੀ ਉਹਨਾਂ ਨੇ। ਉਹ ਚਲ ਗਿਆ ਉੱਪਰ, ਸਲਾਈਡ ਤੋਂ ਡੁੱਬਣਾ ਇਹਨਾਂ ਨੇ, ਬਹੁਤ ਵੱਡੀ ਸਲਾਈਡ ਆ ਜੀ, ਉੱਥੋਂ ਆਉਣਾ ਬੰਦਿਆਂ ਨੇ ਸਾਡਿਆਂ ਨੇ। ਆਜੋ ਤੁਹਾਨੂੰ ਦਿਖਾਉਣੇ ਨਜ਼ਾਰਾ ਇਹਨਾਂ ਦੀਆਂ ਛਾਲਾਂ ਦਾ। ਕਿੱਦਾਂ ਮਾਰੇ ਦੇਖੋ, ਸਭ ਲੱਗੇ ਖਾਣ ਪੀਣ, ਨਜ਼ਾਰੇ ਲੈਂਦੇ ਇੱਥੇ ਲੋਕੀ ਆਪਣੇ। ਲੈ ਸਭ ਆਪੋ ਆਪਣਾ ਬਣਾ ਕੇ ਇੱਥੇ ਲਿਆਉਂਦੇ, ਕੋਈ ਬਣਾਈ ਜਾਂਦਾ ਵਾ। ਲੈ ਆ ਹੈਗਾ ਇੱਥੋਂ ਪੰਜ ਚਾਰ ਸਾਢੇ ਚਾਰ ਪੰਜ ਫੁੱਟ ਦਾ, ਉਹ ਉੱਥੇ ਨੌ ਕੁ ਫੁੱਟ ਹੋ ਜਾਂਦਾ। ਆ ਗਿਆ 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 ਆ ਗਏ ਆ ਗਏ ਆ ਗਈ ਮੜੀਰ ਆ ਗਈ ਆ ਗਈ। ਉਹ ਆਇਆ ਓਏ, ਉਹ ਆ ਗਿਆ ਚਾਚਾ, ਸੁਨਾਮੀ ਆ ਗਈ, ਸੁਨਾਮੀ ਆ ਗਈ, ਸੁਨਾਮੀ ਸੁਨਾਮੀ ਆ ਗਈ। ਲੈ ਬਈ ਸੁਨਾਮੀ ਆ ਗਈ। ਸਾਰੇ ਖੁਸ਼ ਕਰਤੇ ਦੀਪ ਸਿੰਘ ਮੱਲੀ ਨੇ, ਸਾਰੇ ਠੀਕ ਠਾਕ ਹੀ ਆ। ਉਹ ਮਨੀਸ਼ ਨੂੰ ਕੌਣ ਲੈ ਗਿਆ ਨਾਲ? ਉਹ ਤੇ ਆ ਕਹਿੰਦਾ ਮੈਂ ਚਾਚਾ। ਕਾਮੜੀਆ ਬਹੁਤ ਹੋ ਜਾਂਦਾ ਬੰਦਾ।
ਤੇ ਭੈਣ ਚੋਦ ਵਾਲਾ ਕੰਮ ਸੇਵਕਾ
ਦੇਖਾ ਔਖਾ ਕੰਮ ਆ।
ਹੁਣ ਆਈਆਂ ਉਹ
ਪਾਣੀ ਚੋਂ ਨਿਕਲਦੇ, ਇੰਨੀ ਗਰਮੀ ਬੜੀ ਆ, ਪਾਣੀ ਚੋਂ ਨਹੀਂ ਨਿਕਲਦੇ ਬਾਂਦਰ ਜੇ। ਆਹ ਆਹ ਕਾਲੇ ਸੰਘਿਆਂ ਵਾਲਾ, ਆਹ ਸਣੀ, ਆਹ ਸਣੀ ਦਾ ਚਪੇੜਾਂ ਖਾ ਕੇ ਇੱਥੇ ਤੱਕ ਪਹੁੰਚਿਆ ਓਏ।
ਨਾ ਸਨੀ ਤੇ ਚਪੇੜਾਂ ਛੱਡਦੇ ਸੀ ਇਹ।
ਉਹ ਸਿਰ
ਕ੍ਰਸ਼ ਨਾ ਸਹੀ ਆ, ਉਹਨੂੰ ਦੰਦ ਨਿਕਲੇ
ਤੀਆਂ ਲੱਗੀਆਂ ਪਈਆਂ, ਮੇਲੇ ਲੱਗੇ ਪਏ।
ਤੀਆਂ ਲੱਗੀਆਂ, ਮੇਲੇ ਲੱਗੇ ਆ।
ਨਾਲ ਲੰਦਾ ਨਾਲ
ਓਏ ਇੱਧਰ ਆਇਆ, ਮਰਨਾ ਹੀ ਆ ਸੋਹਣਿਆ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਮੇਰੇ ਸਿਰ ਦਾ ਸਾਈ ਮੇਰੇ ਸਿਰ ਦਾ ਮੇਰੇ
ਤੂੰ ਹੀ ਤੂੰ ਮੇਰੇ ਸਿਰ ਦਾ ਸਾਈ ਤੂੰ, ਮੇਰੇ ਸਿਰ ਦਾ ਸਾਈ ਤੂੰ, ਮੇਰੇ ਸਿਰ ਦਾ ਸਾਈ ਤੂੰ, ਮੇਰੇ ਸਿਰ ਤੂੰ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਮੇਰੇ ਸਿਰ ਦਾ ਸਾਈ ਤੂੰ, ਮੇਰੇ ਸਿਰ ਦਾ ਸਾਈ ਤੂੰ, ਮੇਰੇ ਸਿਰ ਦਾ ਸਾਈ ਤੂੰ ਹੀ ਤੂੰ, ਮੇਰੇ ਸਿਰ
ਐਦਾਂ ਛੱਡ ਦੋ। ਮੇਰੇ ਸਿਰ ਦਾ ਸਾਈ ਤੂੰ,
ਪਜਾਮਾ ਪਜਾਮਾ ਮਰੇ ਪਏ ਮਰੇ।
ਦਾ ਸਾਈ।
ਆ ਚੱਲ ਗਏ ਜੀ Indian, not is Punjabi, Indian ਨਾਲ ਮਾਹੌਲ ਬਣਿਆ ਪੂਰਾ। ਕਦੀ ਇੱਧਰ ਕਦੀ ਉੱਧਰ, ਕੋਈ ਨੀ, ਕਦੀ ਇੱਧਰ ਕਦੀ। ਭਾਜੀ ਸਤਿ ਸ਼੍ਰੀ ਅਕਾਲ ਜੀ। ਪਾਲੇ ਭਾਜੀ ਹੁਣੀ ਵੀ ਆਏ ਆ, ਜਸਦੀ ਨੇ ਪਾਈ ਆ ਫੈਮਿਲੀ, ਬੰਦੇ ਵੀ ਸਾਡੇ ਨਾਲ ਆਏ ਆ। ਕਿੱਥੇ
ਗਾਣਾ ਲੱਗਣ ਲੱਗਾ ਸਾਇਆ ਸਾਇਆ ਤਿਲਕਾ ਦੇ।
ਉਹ ਰਹਿੰਦੇ, ਅਸੀਂ ਲਾਉਣਾ ਪਿਆਰ ਕੁੜੇ ਤੂੰ ਤੁਰ ਜਾਣਾ ਡੋਲੀ ਚੜ ਕੇ, ਭੁੱਲ ਕੇ ਕੋਲ ਕਰਾਰ ਕੁੜੇ।
ਯਾਰੀ ਝੂਠੀ ਏ, ਝੂਠੀ ਨਿਕਲੀ, ਝੂਠਾ ਤੇਰਾ ਪਿਆਰ ਕੁੜੇ, ਝੂਠਾ ਤੇਰਾ ਪਿਆਰ ਕੁੜੇ।
ਹੈ ਅੱਛਾ
Oy, hindi ko alam. Kaya nga tumakbo ako dito eh. Uy, kaya na kayo.
ਆ ਦਾਮੀ ਪੀ ਕੇ ਕੋ ਸੀ ਓਏ।
Tago na, tago. Tago na, tago na, tago.
ਪੜਦਾ ਆ। ਆ ਬਲੌਗ ਬਣਾ, ਮੈਂ ਬਾਥਰੂਮ ਕਰਾਂ ਮਾੜਾ ਜਿਹਾ। ਬਣਾ ਭਾਈ। ਨੋ ਨੋ ਓਏ। ਛੱਡ ਦੇ ਭਾਈ ਯਾਰ। ਉਹ ਲਿਆ ਲਿਆ।
ਬਣਾ ਦੇ, ਬਣਾ ਦੇ, ਬਣਾ ਦੇ। ਓਏ ਬੀਕਾ, ਓ ਗੋਪੀ।
ਆ ਲੋ ਜੀ, ਫੁੱਟਬਾਲ ਖੋਣਾ ਸੀਗਾ, ਉਹ ਚਲ ਗਿਆ। ਸਾਰੇ ਬੈਠੇ ਆ। Vlogger, vlog, vlog, vlogger, vlogger. Bukas vlog kami, vlog kami bukas. Upload na YouTube. Oh, YouTube channel ko. ਉਹ ਪਹਿਲਾਂ ਵੀ ਡੰਗਿਆ ਸੋਟੀ ਨਾਲ। ਓ ਆ ਦੇ ਫੁੱਟਬਾਲ ਹੋ ਗਿਆ ਝਾੜੀਆਂ ਦੇ, ਉਹ ਲਾਉਣ ਗਿਆ। ਉਹ ਦੇ ਮੱਲੀ ਲੱਗਾ, ਮੱਲੀ ਮੱਲੀ ਏ। ਉਹ ਫੁੱਟਬਾਲ ਸਾਡਾ, ਉਹ ਦੇ ਸੋਟੀ ਲੈ, ਉਹ ਦੇ ਏ, ਉਹ ਦੇ ਨਜ਼ਾਰੇ ਬੰਨੇ ਮੱਲੀ ਨੇ ਤੇ ਉਹ ਡਾਂਗ ਲੈ ਕੇ ਬੈਠਾ। ਉਹਦੇ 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 ਮੱਲੀ ਓ ਬਿੰਸਨ ਬਿੰਸਨ ਅਵਾ ਵਾਲੇ ਓਏ ਓਏ, hindi mekos ਓਏ, wag mo mekos ha. Puta ka na mekos yun. Hindi mekos ha. Eh, ਨਾਇਕ ਹੂੰ ਮੈਂ। ਉਹ ਲੱਗਾ ਨਾਇਕ ਬਣਿਆ, ਨਾਇਕ, ਉਹ ਨਾਇਕ ਬਣਿਆ।
ਬੜਾ ਦੁਖਦਾਇਕ। ਸਾ ਛੱਡ ਦੇ ਹੁਣ।
ਓਏ ਉਪਸ ਨਾ ਹਾਂਗੀ।
ਖਲਨਾਇਕ ਹੂੰ ਮੈਂ ਨਹੀਂ ਬੜਾ।
ਹਾਂਜੀ, ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ, ਆਦਾਬ। ਲਓ ਜੀ, ਹੁਣ ਸਾਡੇ ਬਲੌਗ ਦੀ ਹੋਣ ਲੱਗੀ ਹੈ ਸਮਾਪਤੀ। ਇੰਜੋਏ ਅਸੀਂ ਕੀਤਾ ਪੂਰਾ ਤੇ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਸਾਡੇ ਬਲੌਗ ਨੂੰ ਯਾਦ ਰੱਖਿਓ, ਬਹੁਤ ਟਾਈਮ ਬਾਅਦ ਬਲੌਗ ਬਣਾਇਆ। ਸਾਡੇ ਬਲੌਗ ਦਾ ਨਾਮ ਹੈ ਪੰਜਾਬੀ ਨੂਰਮਹਿਲ ਬਲੌਗ ਮਨੀਲਾ। ਹਾਂ ਲਓ, okay, thank you very much, next time.